ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪਰਿਵਾਰਕ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਫੋਨ ਦੀ ਘੰਟੀ ਵੱਜ ਰਹੀ ਸੀ। ਨਵਜੋਤ ਨੇ ਟਾਈਮ ਵੇਖਿਆ ਤਾਂ ਸਵੇਰ ਦੇ 7 ਵਜੇ ਸੀ। ਉਸਨੇ ਫੋਨ ਚੁੱਕਿਆ ਤੇ ਆਵਾਜ਼ ਆਈ, ਅਸੀਂ ਥਾਣੇ 'ਚੋਂ ਬੋਲ ਰਹੇ ਹਾਂ, ਇੱਕ ਔਰਤ ਰੇਲ ਗੱਡੀ ਦੇ ਥੱਲੇ ਆ ਕੇ ਮਰ ਗਈ। ਉਸ ਦੇ ਫੋਨ ਵਿੱਚ ਲਾਸਟ ਕਾਲ 'ਤੇ ਤੁਹਾਡਾ ਨੰਬਰ ਸੀ, ਇਸ ਲਈ ਤੁਹਾਨੂੰ ਫੋਨ ਕੀਤਾ। ਨਵਜੋਤ ਇਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਰਾਤ ਹੀ ਤਾਂ ਮਾਸੀ ਜੀ ਦਾ ਫੋਨ ਆਇਆ ਸੀ, ਕਾਫੀ ਦੁੱਖ ਭਰੀਆਂ ਗੱਲਾਂ ਕਰ ਰਹੀ ਸੀ। ਜੋ ਵੀ ਕੱਲ੍ਹ ਘਰ ਵਿੱਚ ਹੋਇਆ ਸੀ ਸਭ ਦੱਸ ਰਹੀ ਸੀ। ਆਵਾਜ਼ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਸੀ, ਪਰ ਨਵਜੋਤ ਕਾਫੀ ਜ਼ਿਆਦਾ ਥੱਕਿਆ ਹੋਇਆ ਸੀ, ਇਸ ਲਈ ਉਸਨੇ ਕਹਿ ਦਿੱਤਾ, ਮਾਸੀ ਜੀ ਕੱਲ੍ਹ ਤੁਹਾਡੇ ਘਰ ਆ ਕੇ ਸਾਰੀ ਗੱਲ ਕਰਾਂਗੀ। ਪਰ ਹੁਣ ਫੋਨ ਸੁਣਦਿਆਂ ਹੀ ਜਲਦੀ ਤੋਂ ਜਲਦੀ ਉਹ ਥਾਣੇ ਪਹੁੰਚ ਗਿਆ। ਲਾਸ਼ ਉੱਥੇ ਰੱਖੀ ਹੋਈ ਸੀ। ਉਸਨੇ ਮਾਸੜ ਜੀ ਨੂੰ ਫੋਨ ਕੀਤਾ ਜੋ ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਸੀ। 2 ਸਾਲ ਪਹਿਲਾਂ ਉਹ ਰਿਟਾਇਰ ਹੋਏ ਸੀ। ਮਾਸੜ ਜੀ ਨੂੰ ਤਾਂ ਸ਼ਾਇਦ ਇੱਦਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਇਹ ਗੱਲ ਸੁਣ ਕੇ ਸੱਪ ਹੀ ਸੁੰਘ ਗਿਆ ਹੋਵੇ। ਮੈਂ ਆਉਂਦਾ ਹਾਂ, ਇਹ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਨਵਜੋਤ ਸਾਹਮਣੇ ਪਏ ਬੈਂਚ 'ਤੇ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਸੋਚਣ ਲੱਗ ਪਿਆ, ਮਾਸੀ ਮਾਂ ਦੀ ਸਭ ਤੋਂ ਲਾਡਲੀ ਭੈਣ ਸੀ। ਉਹ ਉਹਨਾਂ ਤੋਂ 6 ਸਾਲ ਛੋਟੀ ਸੀ। ਨਵਜੋਤ ਵੀ ਆਪਣੀ ਮਾਸੀ ਦੀ ਬੜੀ ਇੱਜ਼ਤ ਕਰਦਾ ਸੀ। ਨਵਜੋਤ ਸੋਚਾਂ ਦੇ ਵਿੱਚ ਡੁੱਬ ਗਿਆ। ਮਾਂ ਦੱਸਦੀ ਹੁੰਦੀ ਸੀ, ਉਸ ਦੇ ਜਨਮ ਤੋਂ ਬਾਅਦ ਉਸ ਦੀ ਮਾਸੀ ਦਾ ਜਨਮ ਹੋਇਆ ਸੀ। ਘਰ ਵਿੱਚ ਸੋਗ ਦੀ ਲਹਿਰ ਫੈਲ ਗਈ ਸੀ, ਕਿਉਂਕਿ ਸਭ ਨੂੰ ਮੁੰਡੇ ਦੀ ਉਮੀਦ ਸੀ। ਉਹਨਾਂ ਨੇ ਜਨਮ ਤੋਂ ਪਹਿਲਾਂ ਕਈ ਕੁੜੀਆਂ ਪੇਟ ਵਿੱਚ ਮਰਵਾ ਦਿੱਤੀਆਂ ਸੀ। ਇਸ ਵਾਰ ਚੈੱਕ ਕਰਵਾਉਣ 'ਤੇ ਦੱਸਿਆ ਸੀ ਕਿ ਮੁੰਡਾ ਹੈ, ਪਰ ਹੋਈ ਕੁੜੀ। ਕਿਸੇ ਨੂੰ ਇਹ ਗੱਲ ਬਰਦਾਸ਼ਤ ਨਾ ਹੋਈ। ਘਰ ਵਿੱਚ ਸ਼ਗਨਾਂ ਦੀ ਥਾਂ ਮਾਤਮ ਛਾ ਗਿਆ। ਉਸ ਨੂੰ ਕਦੇ ਮਾਂ-ਪਿਓ ਨੇ ਵੀ ਪਿਆਰ ਨਹੀਂ ਕੀਤਾ ਸੀ, ਬਲਕਿ ਛੋਟੀਆਂ-ਛੋਟੀਆਂ ਗਲਤੀਆਂ 'ਤੇ ਹਮੇਸ਼ਾ ਉਸ ਦੀ ਮਾਰ-ਕੁੱਟ ਹੀ ਹੁੰਦੀ ਰਹਿੰਦੀ ਸੀ। ਮਾਂ ਪਹਿਲਾ ਬੱਚਾ ਸੀ, ਇਸ ਲਈ ਉਹ ਸਾਰਿਆਂ ਨੂੰ ਪਿਆਰੀ ਸੀ, ਬਹੁਤ ਪਿਆਰ ਮਿਲਿਆ। ਬਾਅਦ ਵਿੱਚ ਕਈ ਸਫਾਈਆਂ ਕਰਵਾਉਣ ਤੋਂ ਬਾਅਦ ਜਦੋਂ ਛੋਟਾ ਭਰਾ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਹਾਲਤ ਹੋਰ ਵੀ ਖਰਾਬ ਹੋ ਗਈ। ਇੱਕ ਨੌਕਰਾਣੀ ਦੀ ਤਰ੍ਹਾਂ ਉਹਨਾਂ ਦੀ ਹਾਲਤ ਹੋ ਗਈ ਸੀ। ਸਕੂਲ ਤਾਂ ਭੇਜੀਆਂ ਜਾਂਦੀਆਂ ਸੀ, ਪਰ ਪੜ੍ਹਾਈ ਲਈ ਕੋਈ ਵੀ ਸੁੱਖ ਸੁਵਿਧਾ ਨਹੀਂ ਸੀ ਦਿੱਤੀ ਜਾਂਦੀ। ਸਕੂਲ ਜਾਣ ਤੋਂ ਪਹਿਲਾਂ ਵੀ ਸਾਰਾ ਕੰਮ ਕਰਕੇ ਜਾਣਾ ਤੇ ਆ ਕੇ ਵੀ ਸਾਰਾ ਕੰਮ ਕਰਨਾ ਪੈਂਦਾ ਸੀ। ਸਿਰਫ ਮਾਂ ਹੀ ਸੀ ਜੋ ਉਸ ਨੂੰ ਪਿਆਰ ਕਰਦੀ ਸੀ। ਮਾਂ ਦੱਸਦੀ ਹੁੰਦੀ ਸੀ, ਇੱਕ ਵਾਰੀ ਮਾਸੀ ਨੇ ਭੁੱਖ ਲੱਗਣ 'ਤੇ ਭਰਾ ਦਾ ਰੱਖਿਆ ਹੋਇਆ ਸੇਬ ਖਾ ਲਿਆ ਸੀ, ਤਾਂ ਉਸ ਨੂੰ ਇੰਨਾ ਜ਼ਿਆਦਾ ਕੁੱਟਿਆ ਗਿਆ ਸੀ ਕਿ ਮਾਸੀ ਨੇ ਗੁੱਸੇ ਵਿੱਚ ਸਲਫਾਸ ਦੀਆਂ ਗੋਲੀਆਂ ਖਾ ਲੈਣੀਆਂ ਸੀ। ਉਹ ਤਾਂ ਮਾਂ ਨੇ ਦੇਖ ਲਿਆ। ਪੁਲਿਸ ਦੇ ਡਰੋਂ ਕਿਵੇਂ ਨਾ ਕਿਵੇਂ ਉਸ ਨੂੰ ਬਚਾਇਆ ਗਿਆ। ਮਾਂ ਦੇ ਵਿਆਹ ਤੋਂ ਬਾਅਦ ਮਾਸੀ ਦੀ ਹਾਲਤ ਹੋਰ ਜ਼ਿਆਦਾ ਮਾੜੀ ਹੋ ਗਈ। 16 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਇੱਕ ਸ਼ਹਿਰ ਵਿੱਚ ਕਰ ਦਿੱਤਾ ਗਿਆ ਸੀ, ਪਰ ਇੱਥੇ ਵੀ ਮਾਸੀ ਜੀ ਦੀ ਮਾੜੀ ਕਿਸਮਤ ਨੇ ਉਹਨਾਂ ਦਾ ਪਿੱਛਾ ਨਹੀਂ ਛੱਡਿਆ। ਬਹੁਤ ਜ਼ਿਆਦਾ ਤੇਜ਼ ਤਰਾਰ ਸੱਸ ਤੇ ਵਿਧਵਾ ਨਨਾਣ ਸੀ। ਘਰ ਵਿੱਚ ਚੱਲਦੀ ਸੀ ਤਾਂ ਉਹਨਾਂ ਦੀ ਹੀ ਚੱਲਦੀ ਸੀ। ਮਾਸੜ ਜੀ ਉਹਨਾਂ ਦੇ ਪਿੱਛੇ ਲੱਗ ਜਾਂਦੇ ਸੀ। ਮਾਸੀ ਜੀ ਚੁੱਪਚਾਪ ਦਿਨ ਰਾਤ ਉਹਨਾਂ ਦੀ ਸੇਵਾ ਵਿੱਚ ਲੱਗੀ ਰਹਿੰਦੀ ਸੀ। ਵਿਆਹ ਤੋਂ ਬਾਅਦ ਪੇਕਿਆਂ ਨੇ ਵੀ ਉਸ ਨਾਲ ਕੋਈ ਰਿਸ਼ਤਾ ਨਾ ਰੱਖਿਆ। ਬਸ ਕਦੀ-ਕਦੀ ਮਾਂ ਨਾਲ ਮੇਲ ਮਿਲਾਪ ਹੋ ਜਾਂਦਾ ਸੀ, ਆਪਣੇ ਦੁੱਖ ਸੁੱਖ ਸਾਂਝੇ ਕਰ ਲੈਂਦੀਆਂ ਸੀ। ਨਵਜੋਤ ਕੋਲ ਬੈਠਾ ਸਾਰੀਆਂ ਗੱਲਾਂ ਸੁਣਦਾ ਰਹਿੰਦਾ ਸੀ। ਛੋਟਾ ਹੋਣ ਕਰਕੇ ਉਹਨੂੰ ਜ਼ਿਆਦਾ ਗੱਲਾਂ ਦੀ ਤਾਂ ਸਮਝ ਨਹੀਂ ਸੀ ਆਉਂਦੀ, ਪਰ ਮਾਸੀ ਦੇ ਜੋ ਹੰਝੂ ਸੀ ਉਸ ਨੂੰ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਸੀ। ਆਪਣੇ ਹੱਥਾਂ ਦੇ ਨਾਲ ਆਪਣੀ ਮਾਸੀ ਦੇ ਹੰਝੂ ਪੂੰਝਦਾ। ਮਾਸੀ ਜੀ ਵੀ ਉਸ ਨੂੰ ਗਲੇ ਨਾਲ ਲਾ ਲੈਂਦੀ, ਕਿਉਂਕਿ ਮਾਸੀ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਮਾਂ ਦੱਸਦੀ ਹੁੰਦੀ ਸੀ, ਇੱਕ ਵਾਰੀ ਮਾਸੀ ਜੀ ਨੇ ਅੱਤਿਆਚਾਰ ਤੋਂ ਤੰਗ ਆ ਕੇ ਜਾਨ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਗਰਭਵਤੀ ਹੈ ਤੇ ਫਿਰ ਉਹ ਉਸ ਦਿਨ ਤੋਂ ਖੁਸ਼ ਰਹਿਣ ਲੱਗ ਪਈ। ਉਸ ਨੂੰ ਇਹ ਮਹਿਸੂਸ ਹੋਇਆ ਕਿ ਕੋਈ ਨਾ ਕੋਈ ਉਸ ਦਾ ਆਪਣਾ ਇਸ ਦੁਨੀਆ 'ਤੇ ਆਉਣ ਵਾਲਾ ਹੈ, ਜੋ ਉਸ ਦੀ ਕਦਰ ਕਰੇਗਾ, ਉਸ ਨੂੰ ਸਮਝੇਗਾ। ਤੇ ਫਿਰ ਉਹਨਾਂ ਦੇ ਘਰ ਅਰਮਾਨ ਪੈਦਾ ਹੋਇਆ। ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਗਈ। ਸੱਸ ਦੀਆਂ ਚਲਾਕੀਆਂ, ਪਤੀ ਦਾ ਦੁਰਵਿਵਹਾਰ, ਨਣਦ ਦੀਆਂ ਮਨਮਾਨੀਆਂ, ਹੁਣ ਉਸ ਨੂੰ ਕੁਝ ਵੀ ਨਹੀਂ ਸੀ ਬੁਰਾ ਲੱਗਦਾ। ਉਹ ਆਪਣੀ ਖੁਸ਼ੀ ਦੇ ਵਿੱਚ ਮਗਨ ਜਿਵੇਂ ਦੂਜੀ ਦੁਨੀਆ ਵਿੱਚ ਰਹਿਣ ਲੱਗ ਪਈ ਹੋਵੇ। ਉਸ ਦੇ ਬੱਚੇ ਬਹੁਤ ਹੀ ਹੁਸ਼ਿਆਰ ਨਿਕਲੇ। ਲੜਕਾ ਬੈਂਕ ਅਫਸਰ ਤੇ ਬੇਟੀ ਇੰਜੀਨੀਅਰ ਬਣ ਗਈ। ਬੇਟੀ ਦਾ ਵਿਆਹ ਨੌਕਰੀ ਲੱਗਣ ਦੇ ਨਾਲ ਹੀ ਕਰ ਦਿੱਤਾ, ਪਰ ਆਪਣੇ ਘਰ ਵਿੱਚ ਉਹ ਬਹੁਤ ਖੁਸ਼ ਰਹਿੰਦੀ ਸੀ। ਸਹੁਰੇ ਪਰਿਵਾਰ ਵਿੱਚ ਪੂਰੀ ਤਰ੍ਹਾਂ ਉਹ ਵਿਅਸਤ ਹੋ ਚੁੱਕੀ ਸੀ। ਮਾਸੀ ਜੀ ਉਸ ਨੂੰ ਕੁਝ ਦੱਸ ਕੇ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਮਾਸੀ ਨੂੰ ਵੀ ਉਸ ਵੇਲੇ ਬੜਾ ਵੱਡਾ ਝਟਕਾ ਲੱਗਾ ਜਦੋਂ ਇਹ ਪਤਾ ਲੱਗਾ ਕਿ ਉਸ ਦੀ ਭੈਣ, ਯਾਨੀ ਕਿ ਨਵਜੋਤ ਦੀ ਮਾਂ, ਇਸ ਦੁਨੀਆ ਤੋਂ ਚਲੀ ਗਈ ਹੈ। ਇਹ ਸੁਣ ਕੇ ਮਾਸੀ ਉੱਚੀ ਉੱਚੀ ਰੋਣ ਲੱਗ ਪਈ। ਕਹਿੰਦੀ, ਹੁਣ ਮੈਂ ਬਿਲਕੁਲ ਅਨਾਥ ਹੋ ਚੁੱਕੀ ਹਾਂ। ਨਵਜੋਤ ਵੀ ਉਸ ਟਾਈਮ ਬਿਲਕੁਲ ਟੁੱਟ ਗਿਆ ਸੀ, ਪਰ ਉਸਨੇ ਆਪਣੀ ਮਾਸੀ ਦੇ ਗਲ ਲਾ ਕੇ ਕਿਹਾ ਕਿ ਤੁਸੀਂ ਰੋਵੋ ਨਾ, ਉਸ ਨੇ ਮਾਸੀ ਨੂੰ ਫੋਨ ਕਰਕੇ ਕਿਹਾ ਸੀ, ਜਦੋਂ ਦਿਲ ਕਰਿਆ ਕਰੇ ਮੇਰੇ ਨਾਲ ਗੱਲ ਕਰ ਲਿਆ ਕਰੋ। ਤੇ ਮਾਸੀ ਦੇ ਮੁੰਡੇ ਅਰਮਾਨ ਨੇ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਸੀ। ਮਾਸੜ ਜੀ ਤਾਂ ਬਿਲਕੁਲ ਵੀ ਤਿਆਰ ਨਹੀਂ ਸੀ। ਉਹਨਾਂ ਨੂੰ ਕੁੜੀ ਤੇ ਉਹਨਾਂ ਦਾ ਪਰਿਵਾਰ ਬਿਲਕੁਲ ਵੀ ਨਹੀਂ ਵਧੀਆ ਲੱਗਿਆ ਸੀ। ਪਰ ਫਿਰ ਵੀ ਅਰਮਾਨ ਦੀ ਖੁਸ਼ੀ ਲਈ ਮਾਸੀ ਬੜੇ ਚਾਅ ਦੇ ਨਾਲ ਨੂੰਹ ਨੂੰ ਘਰ ਲੈ ਕੇ ਆਈ। ਸ਼ਾਇਦ ਇੱਥੇ ਵੀ ਉਹਨਾਂ ਦੀ ਕਿਸਮਤ ਧੋਖਾ ਖਾ ਗਈ। ਪਿਓ ਦਾ ਕੋਈ ਵੀ ਕਾਰੋਬਾਰ ਨਹੀਂ ਸੀ, ਭਰਾ ਵੀ ਵਿਹਲੜ ਸੀ। ਉਹ ਹਮੇਸ਼ਾ ਉਹਨਾਂ ਦੇ ਘਰ ਹੀ ਡੇਰਾ ਲਾਈ ਰੱਖਦਾ ਸੀ। ਨੂੰਹ ਨੂੰ ਭੜਕਾਉਂਦਾ ਰਹਿੰਦਾ। ਨੂੰਹ ਨੂੰ ਹਰ ਵੇਲੇ ਠੰਡਾ ਬੁਖਾਰ ਹੋਇਆ ਰਹਿੰਦਾ ਸੀ। ਮਾਸੀ ਬਹੁਤ ਦਿਨ ਰਾਤ ਕੰਮ ਕਰਦੀ ਰਹਿੰਦੀ ਸੀ। ਅਰਮਾਨ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਅਰਮਾਨ ਦਾ ਜਵਾਬ ਸੁਣ ਕੇ ਹੱਕੀ ਬੱਕੀ ਰਹਿ ਜਾਂਦੀ। ਉਹ ਬੋਲਦਾ, ਇਹ ਕੀ ਹੋਇਆ ਮਾਂ ਤੁਹਾਨੂੰ? ਤੁਸੀਂ ਸਾਰੀ ਉਮਰ ਦੂਸਰਿਆਂ ਨਾਲ ਹੀ ਪ੍ਰੋਬਲਮ ਰੱਖੀ ਹੈ, ਆਪਣੇ ਪਹਿਲਾਂ ਮਾਂ ਪਿਓ ਨਾਲ, ਫਿਰ ਸੱਸ ਨਣਦਾਂ ਨਾਲ, ਤੇ ਹੁਣ ਤੁਸੀਂ ਆਪਣੀ ਨੂੰਹ ਦੇ ਨਾਲ ਵੀ ਐਡਜਸਟਮੈਂਟ ਨਹੀਂ ਹੋ ਸਕਦੇ। ਪਾਪਾ ਨੂੰ ਵੀ ਤੁਹਾਨੂੰ ਇਸ ਗੱਲ ਤੋਂ ਸ਼ਿਕਾਇਤ ਰਹੀ ਹੈ, ਤੁਸੀਂ ਕੁਝ ਨਹੀਂ ਸਮਝ ਸਕਦੇ। ਇਹ ਸਭ ਕੁਝ ਸੁਣ ਕੇ ਮਾਸੀ ਅੰਦਰੋਂ ਅੰਦਰੀ ਘੁੱਟਦੀ ਰਹੀ। ਉਹਨਾਂ ਦੇ ਮਨ ਵਿੱਚ ਉਹਨਾਂ ਨੇ ਫੈਸਲਾ ਕਰ ਲਿਆ, ਹੁਣ ਕਦੀ ਕਿਸੇ ਨੂੰ ਕੁਝ ਨਹੀਂ ਕਹਿਣਗੇ। ਪਰ ਜਦੋਂ ਪਤਾ ਲੱਗਿਆ ਨੂੰਹ ਦੇ ਘਰ ਬੱਚਾ ਹੋਣ ਵਾਲਾ ਹੈ ਤਾਂ ਮਾਸੀ ਲਈ ਸਭ ਤੋਂ ਮੁਸ਼ਕਲ ਟਾਈਮ ਸੀ। ਪਰ ਫਿਰ ਵੀ ਉਹ ਘਰ ਦਾ ਕੰਮ ਕਰਦੀ। ਉੱਪਰੋਂ ਨੂੰਹ ਉਸ 'ਤੇ ਇਲਜ਼ਾਮ ਲਾਉਂਦੀ ਕਿ ਇਹ ਇਹਨਾਂ ਦਾ ਲਿਆਂਦਾ ਸਮਾਨ ਜਾਣਬੁੱਝ ਕੇ ਖਾ ਪੀ ਜਾਂਦੀ ਹੈ। ਪਰ ਮਾਸੀ ਕਹਿੰਦੀ, ਮੈਂ ਨਹੀਂ ਖਾਂਦੀ। ਅਰਮਾਨ ਦੀ ਭੂਆ ਵੀ ਅਰਮਾਨ ਨੂੰ ਬਹੁਤ ਚੁੱਕਣਾ ਦਿੰਦੀ ਸੀ। ਮਾਸੀ ਖਾਣਾ ਬਣਾਉਣ ਤੋਂ ਪਹਿਲਾਂ ਆਪਣੀ ਨੂੰਹ ਨੂੰ ਪੁੱਛ ਕੇ ਬਣਾਉਂਦੀ ਸੀ ਕਿ ਉਸਨੇ ਕੀ ਖਾਣਾ ਹੈ। ਜੇਕਰ ਉਹ ਆਪਣੇ ਬੇਟੇ ਨੂੰ ਕੋਈ ਗੱਲ ਕਹਿੰਦੀ ਤਾਂ ਉਹਦਾ ਬੇਟਾ ਨਹੀਂ ਮੰਨਦਾ ਸੀ, ਕਿਉਂਕਿ ਹੁਣ ਉਸ ਨੂੰ ਤਾਂ ਇਵੇਂ ਹੀ ਲੱਗਦਾ ਸੀ ਕਿ ਉਸ ਦੀ ਮਾਂ ਵਿੱਚ ਹੀ ਕੋਈ ਪ੍ਰੋਬਲਮ ਹੈ, ਮਾਂ ਹੀ ਉਸ ਨੂੰ ਕੋਈ ਪਸੰਦ ਨਹੀਂ ਆਉਂਦੀ। ਨੂੰਹ ਦੀ ਮਾਂ ਲੋਕਲ ਹੋਣ ਕਰਕੇ ਉਹਨਾਂ ਦੇ ਘਰ ਹੀ ਜ਼ਿਆਦਾ ਆਉਣ ਜਾਣ ਬਣਿਆ ਰਹਿੰਦਾ ਸੀ। ਉਸ ਨੂੰ ਅਲੱਗ-ਅਲੱਗ ਚੀਜ਼ਾਂ ਖਾਣ ਲਈ ਦੱਸ। ਮਾਂ ਪੂਰਾ ਦਿਨ ਰਸੋਈ ਵਿੱਚ ਨੂੰਹ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਲੱਗੀ ਰਹਿੰਦੀ। ਕਦੀ ਜੂਸ, ਕਦੀ ਫਲ ਫਰੂਟ, ਕਦੀ ਦੁੱਧ। ਇਹਨਾਂ ਦਿਨਾਂ ਵਿੱਚ ਅਰਮਾਨ ਦੀ ਟਰਾਂਸਫਰ ਹੋ ਗਈ। ਉਸਦਾ ਪਤੀ ਮਤਲਬ ਮਾਸੜ ਜੀ ਵੀ ਸਾਰਾ ਦਿਨ ਮੰਜੇ 'ਤੇ ਬੈਠਾ ਰਹਿੰਦਾ। ਮਾਸੀ ਚੁੱਪਚਾਪ ਸਾਰਿਆਂ ਦੀਆਂ ਗੱਲਾਂ ਸੁਣ ਕੇ ਕੰਮ ਵਿੱਚ ਲੱਗੀ ਰਹਿੰਦੀ। ਜਿਸ ਦਿਨ ਦੁੱਧ ਵਰਗਾ ਪੋਤਰਾ ਮਾਸੀ ਜੀ ਦੇ ਘਰ ਆਇਆ ਤਾਂ ਮਾਸੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸਾਰੇ ਦੁੱਖ ਭੁੱਲ ਗਈ, ਖੁਸ਼ੀ ਦੇ ਵਿੱਚ ਸੁਪਨੇ ਦੇਖਣ ਲੱਗੀ। ਪਰ ਮਾਸੀ ਦੇ ਸੁਪਨੇ ਉਸ ਵੇਲੇ ਟੁੱਟ ਗਏ ਜਦੋਂ ਨੂੰਹ ਨੇ ਪੋਤਰੇ ਨੂੰ ਹੱਥ ਨਾ ਲਗਾਉਣ ਦਿੱਤਾ। ਨੂੰਹ ਤੇ ਹੁਣ ਅਰਮਾਨ ਦੀ ਸੱਸ ਉਹਨਾਂ ਦੀ ਸੇਵਾ ਕਰਦੀ ਰਹਿੰਦੀ ਸੀ, ਆਪਣੀ ਧੀ ਦੀ ਦੇਖਭਾਲ ਕਰਦੀ। ਸਾਰਾ ਦਿਨ ਮਾਸੀ ਕੰਮ ਕਰਦੀ। ਮਾਸੀ ਦਾ ਸਰੀਰ ਵੀ ਟੁੱਟ ਗਿਆ ਸੀ, ਹੁਣ ਇੰਨਾ ਜ਼ਿਆਦਾ ਕੰਮ ਉਹਨਾਂ ਤੋਂ ਨਹੀਂ ਹੁੰਦਾ ਸੀ। ਉਹਨਾਂ ਨੂੰ ਬੁਖਾਰ ਸੀ, ਪਰ ਫਿਰ ਵੀ ਮਾਸੀ ਸਾਰਾ ਦਿਨ ਕੰਮ ਕਰਦੀ ਰਹਿੰਦੀ। ਪਰ ਅੱਜ ਕੱਲ੍ਹ ਉਹ ਅਚਾਨਕ ਬੇਹੋਸ਼ ਹੋ ਕੇ ਡਿੱਗ ਪੈਂਦੀ ਸੀ। ਘਰ ਵਿੱਚ ਬੰਬਾਲ ਮੱਚ ਗਿਆ। ਦੋਨੇ ਮਾਵਾਂ ਧੀਆਂ ਕਹਿਣ ਲੱਗੀਆਂ, ਥੋੜ੍ਹਾ ਜਿਹਾ ਕੰਮ ਕੀ ਵੱਧ ਗਿਆ, ਇਹਨੇ ਨਾਟਕ ਕਰਨੇ ਸ਼ੁਰੂ ਕਰਤੇ। ਬਹੁਤ ਸਾਰੀਆਂ ਗੱਲਾਂ ਕੀਤੀਆਂ। ਅਰਮਾਨ ਦੀ ਭੂਆ ਕਹਿਣ ਲੱਗੀ, ਇਹ ਤਾਂ ਇਸ ਦੀ ਆਦਤ ਹੈ, ਸ਼ੁਰੂ ਤੋਂ ਹੀ ਇਸ ਨੂੰ ਇਸ ਤਰ੍ਹਾਂ ਨਾਟਕ ਕਰਨੇ ਆਉਂਦੇ ਹਨ। ਮਾਸੀ ਬਹੁਤ ਰੋਈ। ਮਾਸੀ ਨੇ ਨਵਜੋਤ ਨੂੰ ਫੋਨ ਕੀਤਾ ਤੇ ਸਾਰੀਆਂ ਗੱਲਾਂ ਦੱਸ ਰਹੀ ਸੀ, ਪਰ ਉਸਨੇ ਪੂਰੀ ਗੱਲ ਧਿਆਨ ਨਾਲ ਨਹੀਂ ਸੁਣੀ। ਉਸਨੇ ਸੋਚਿਆ ਕੱਲ੍ਹ ਜਾ ਕੇ ਮਾਸੀ ਨੂੰ ਮਿਲਾਂਗੇ ਤਾਂ ਸ਼ਾਇਦ ਮਾਸੀ ਜੀ ਨੇ ਉਦੋਂ ਹੀ ਆਤਮ ਹੱਤਿਆ ਕਰਨ ਦਾ ਮਨ ਬਣਾ ਲਿਆ ਕਿ ਮੇਰਾ ਭਾਣਜਾ ਵੀ ਮੇਰਾ ਦੁੱਖ ਸੁੱਖ ਨਹੀਂ ਸੁਣਦਾ। ਤੇ ਉਦੋਂ ਹੀ ਫਿਰ ਸਾਰੇ ਜਾਣੇ ਲਾਸ਼ ਨੂੰ ਘਰ ਲੈ ਆਏ। ਭੂਆ ਤੇ ਮਾਸੀ ਜੀ ਦੀ ਨੂੰਹ ਉਸ ਦੀ ਮਾਂ ਕਹਿਣ ਲੱਗੀਆਂ, ਅੱਜ ਤੱਕ ਤਾਂ ਕੁਝ ਅਜਿਹਾ ਨਹੀਂ ਹੋਇਆ ਕਿ ਉਸ ਨੇ ਆਤਮ ਹੱਤਿਆ ਕਰਨ ਬਾਰੇ ਸੋਚਿਆ ਹੋਵੇ। ਸਾਡੀ ਤਾਂ ਬਦਨਾਮੀ ਹੋ ਗਈ, ਸਾਡੀ ਕੁੱਲ ਨਾਸ ਕਰਕੇ ਚਲੀ ਗਈ, ਸਾਰੀ ਉਮਰ ਦੇ ਲਈ ਘਰ ਵਿੱਚ ਸ਼ਰਾਫ ਹੋ ਗਿਆ। ਇਹ ਬਿਲਕੁਲ ਸੱਚ ਹੈ, ਜਦੋਂ ਇੱਕ ਧੀ ਘਰ ਵਿੱਚ ਜਨਮ ਲੈਂਦੀ ਹੈ ਤਾਂ ਘਰ ਵਿੱਚ ਕਲੇਸ਼ ਪੈ ਜਾਵੇ, ਧੀ ਨੂੰ ਚੰਗਾ ਨਾ ਸਮਝਿਆ ਜਾਵੇ ਤਾਂ ਇੱਕ ਧੀ ਦੇ 7 ਕਰਮਾਂ ਵਿੱਚੋਂ ਇੱਕ ਕਰਮ ਕੱਟਿਆ ਜਾਂਦਾ ਹੈ। ਸ਼ਾਇਦ ਮਾਸੀ ਜੀ ਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ ਸੀ, ਜੋ ਮਾਸੀ ਦੇ ਜਨਮ 'ਤੇ ਘਰ ਵਿੱਚ ਕਲੇਸ਼ ਪਿਆ, ਜਿਸ ਕਰਕੇ ਮਾਸੀ ਦੀ ਜ਼ਿੰਦਗੀ ਬਰਬਾਦ ਹੋ ਗਈ। ਸੋ ਕਦੇ ਵੀ ਧੀ ਦੇ ਜਨਮ 'ਤੇ ਦੁਖੀ ਨਹੀਂ ਹੋਣਾ ਚਾਹੀਦਾ। ਜੇ ਧੀ ਦੇ ਜਨਮ 'ਤੇ ਖੁਸ਼ੀ ਮਨਾਵਾਂਗੇ ਤਾਂ ਹੀ ਧੀਆਂ ਅੱਗੇ ਜਾ ਕੇ ਜ਼ਿੰਦਗੀ ਵਿੱਚ ਖੁਸ਼ ਰਹਿ ਸਕਦੀਆਂ ਨੇ। ਬਾਕੀ ਕੀ ਵਿਚਾਰ ਨੇ ਜੀ ਤੁਹਾਡੇ ਇਸ ਸਟੋਰੀ ਦੇ ਬਾਰੇ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਤੁਹਾਨੂੰ ਅੱਜ ਦੀ ਸਟੋਰੀ ਪਸੰਦ ਆਈ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਅੱਜ ਦੀ ਸਟੋਰੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।